ਆਮ ਆਦਮੀ ਪਾਰਟੀ ਦੀ ਸਮੁੱਚੀ ਲੀਡਰਸ਼ਿਪ, ਸਾਡੇ ਮੰਤਰੀ ਸਾਹਿਬਾਨ, ਸਤਿਕਾਰਯੋਗ ਐਮਐਲਏ ਸਾਹਿਬਾਨ, ਚੇਅਰਮੈਨ ਸਾਹਿਬਾਨ ਤੇ ਜਿੰਨੇ ਵੀ ਪਾਰਟੀ ਦੇ ਅਹੁਦੇਦਾਰ, ਵਰਕਰ ਪਹੁੰਚੇ ਆ, ਮੈਂ ਸਾਰਿਆਂ ਦਾ, ਕਿਉਂਕਿ ਗਰਮੀ ਦੇ ਵਿੱਚ ਤੁਸੀਂ ਸੰਘਰਸ਼ ਕਰ ਰਹੇ ਹੋ ਆਪਣੇ ਲੀਡਰ ਦੀ ਖਾਤਰ, ਤੁਹਾਡਾ ਸਾਰਿਆਂ ਦਾ ਮੈਂ ਬਹੁਤ ਧੰਨਵਾਦ ਕਰਦਾ ਤੇ ਗੱਜ ਕੇ ਬੁਲਾਓ ਫਤਿਹ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੁਲਦੀਪ ਧਾਲੀਵਾਲ ਜੀ ਸਾਡੇ ਮੰਤਰੀ ਸਾਹਿਬ ਪਹੁੰਚੇ ਆ, ਉਹਨਾਂ ਦਾ ਬਹੁਤ ਧੰਨਵਾਦ ਕਰਦੇ ਆ, ਸਾਡੇ ਬਹੁਤ ਜੁਝਾਰੂ ਸਾਥੀ। ਤੇ ਭਰਾ ਮੇਰਿਓ, ਤੁਸੀਂ ਅੱਜ ਜਲੰਧਰ 'ਚ ਇੰਨੀ ਗਰਮੀ 'ਚ ਇਕੱਤਰ ਹੋਏ ਹੋ, ਉਹਦਾ ਇੱਕੋ ਕਾਰਨ ਹੈ ਕਿ ਜਿਹੜਾ ਬੀਜੇਪੀ ਨੇ ਉਹੀ ਜਿਹੜੇ ਤਾਨਾਸ਼ਾਹੀ ਤਰੀਕੇ ਨਾਲ ਪਿਛਲੇ 10 ਸਾਲ ਕੰਮ ਕੀਤਾ, ਉਸੇ ਤਰੀਕੇ ਦੇ ਨਾਲ ਸੀਬੀਆਈ ਦੀ ਵਰਤੋਂ ਕਰਦੇ ਹੋਏ ਸਾਡੇ ਜਿਹੜੇ ਕੌਮੀ ਕਨਵੀਨਰ ਨੇ, ਦਿੱਲੀ ਦੇ ਤਿੰਨ ਵਾਰੀਆਂ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ, ਉਹਨਾਂ ਨੂੰ ਜਿਹੜਾ ਅੰਦਰ ਆ ਜਿਹੜਾ ਉਹ ਕਰ ਦਿੱਤਾ। ਉਹ ਵੀ ਉਦੋਂ ਕਿ ਜਦੋਂ ਪਤਾ ਸੀ ਕਿ ਸੁਪਰੀਮ ਕੋਰਟ ਨੇ ਜਿਹੜੀ ਅਗਲੇ ਦਿਨ ਜ਼ਮਾਨਤ ਹੈ ਜਿਹੜੀ ਉਹ ਕੇਸ ਦੇ ਵਿੱਚ ਦੇ ਦੇਣੀ ਹੈ। ਸੀਬੀਆਈ ਇੱਕ ਸਾਲ ਪਹਿਲਾਂ ਇਸੇ ਕੇਸ ਦੇ ਵਿੱਚ ਪੁੱਛਗਿੱਛ ਕਰਦੀ ਹੈ, ਇੱਕ ਸਾਲ ਤੱਕ ਕੋਈ ਅਰੈਸਟ ਨਹੀਂ ਪਾਉਂਦੀ, ਕੋਈ ਕਾਰਵਾਈ ਨਹੀਂ ਕਰਦੀ। ਉਦੋਂ ਬਾਅਦ ਈਡੀ ਲੱਗ ਜਾਂਦੀ ਹੈ, ਈਡੀ ਅਰੈਸਟ ਪਾਉਂਦੀ ਹੈ। ਤੇ ਈਡੀ ਵੱਲੋਂ ਜਿਹੜਾ ਕੇਸ ਪਾਇਆ ਗਿਆ, ਜਦੋਂ ਡਿਸਟ੍ਰਿਕਟ ਕੋਰਟ ਉਹਦੇ ਤੇ ਜ਼ਮਾਨਤ ਦੇ ਦਿੰਦੀ ਹੈ, ਤਾਂ ਮੈਨੂੰ ਲੱਗਦਾ ਵੀ ਇਹ ਵੀ ਪਹਿਲੀ ਵਾਰ ਹੋਇਆ ਹੋਣਾ ਕਿ ਬਿਨਾਂ ਜੱਜਮੈਂਟ ਦੀ ਕਾਪੀ ਤੋਂ ਏਜੰਸੀ ਜਿਹੜੀ ਹੈ ਉਹ ਕੋਰਟ 'ਚ ਚਲੀ ਜਾਂਦੀ ਹੈ ਤੇ ਉੱਥੋਂ ਸਟੇ ਲੈ ਆਉਂਦੀ ਹੈ। ਤੇ ਉਦੋਂ ਬਾਅਦ ਕਿਉਂਕਿ ਪਤਾ ਸੀ ਵੀ ਸੁਪਰੀਮ ਕੋਰਟ ਤੋਂ ਜਿਹੜੀ ਜ਼ਮਾਨਤ ਉਹ ਮਿਲ ਜੂਗੀ, ਤਾਂ ਜਿਹੜੀ ਸੀਬੀਆਈ ਨੇ ਇੱਕ ਸਾਲ ਪਹਿਲਾਂ ਪੁੱਛਗਿੱਛ ਕੀਤੀ, ਉਹਨੂੰ ਇੱਕ ਸਾਲ ਤੱਕ ਅਰਵਿੰਦ ਕੇਜਰੀਵਾਲ ਯਾਦ ਨਹੀਂ ਆਏ ਤੇ ਰਾਤੋਂ ਰਾਤ ਕੇਸ ਪਾ ਕੇ ਦੁਬਾਰਾ ਫੇਰ ਆ ਜਿਹੜਾ ਉਹਨਾਂ ਨੂੰ ਜੇਲ੍ਹ ਚੋਂ ਅਰੈਸਟ ਕਰ ਲਿਆ ਜਾਂਦਾ ਹੈ। ਉਹਦਾ ਇੱਕੋ ਕਾਰਨ ਹੈ ਵੀ ਕਿਸੇ ਵੀ ਤਰੀਕੇ ਅਰਵਿੰਦ ਕੇਜਰੀਵਾਲ ਨੂੰ ਜੇਲ੍ਹ ਦੇ ਅੰਦਰ ਰੱਖਣਾ। ਉਹਦਾ ਕਾਰਨ ਇਹੀ ਹੈ ਕਿ 6 ਮਹੀਨਿਆਂ ਤੱਕ ਦਿੱਲੀ ਦੀਆਂ ਜਿਹੜੀਆਂ ਚੋਣਾਂ ਨੇ ਵਿਧਾਨ ਸਭਾ ਦੀਆਂ ਆਉਣੀਆਂ ਨੇ, ਕਿਉਂਕਿ ਤਿੰਨ ਇਲੈਕਸ਼ਨਾਂ ਹੋ ਗਈਆਂ, ਬੀਜੇਪੀ ਵੋਟ ਦੀ ਤਾਕਤ ਦੇ ਨਾਲ ਉੱਥੇ ਅਰਵਿੰਦ ਕੇਜਰੀਵਾਲ ਨੂੰ ਹਰਾ ਨਹੀਂ ਪਾਈ। ਆਮ ਆਦਮੀ ਪਾਰਟੀ ਆਈ ਵਾਰੀ ਅਰਵਿੰਦ ਕੇਜਰੀਵਾਲ ਜੀ ਦੀ ਅਗਵਾਈ 'ਚ ਵੱਡੀ ਲੀਡ ਦੇ ਨਾਲ, ਵੱਡੇ ਮੈਂਡੇਟ ਦੇ ਨਾਲ ਦਿੱਲੀ ਤੋਂ ਜਿਹੜੀ ਜਿੱਤ ਹੈ ਉਹ ਦਰਜ ਕਰਦੀ ਹੈ। ਇਸੇ ਕਰਕੇ ਵੀ ਵੋਟ ਦੀ ਤਾਕਤ ਨਾਲ ਹਰਾ ਨਹੀਂ ਸਕਦੇ ਤਾਂ ਸੀਬੀਆਈ ਤੇ ਈਡੀ ਦੀ ਵਰਤੋਂ ਕਰਕੇ ਅਰਵਿੰਦ ਕੇਜਰੀਵਾਲ ਜੀ ਨੂੰ ਜੇਲ੍ਹ 'ਚ ਰੱਖਣ ਦਾ ਕੰਮ ਹੈ ਜਿਹੜਾ ਉਹ ਕਰ ਰਹੀ ਹੈ। ਇਹ ਤੋਂ ਨੀਚ ਤੇ ਇਹ ਤੋਂ ਤਾਨਾਸ਼ਾਹੀ ਵਾਲਾ ਰਵੱਈਆ ਹੋਰ ਕੋਈ ਹੋ ਨਹੀਂ ਸਕਦਾ। ਆ ਮੈਂ ਜਿੱਤ ਕੇ ਪਾਰਲੀਮੈਂਟ 'ਚ ਪਹੁੰਚਿਆ, ਕੁਝ ਦਿਨ ਪਹਿਲਾਂ ਸੈਸ਼ਨ ਦੀ ਸ਼ੁਰੂਆਤ ਹੋਈ ਤੇ ਜਿੱਦਣ ਸਪੀਕਰ ਸਾਹਿਬ ਨਵੇਂ ਚੁਣੇ ਗਏ ਤੇ ਤੁਸੀਂ ਦੇਖਿਆ ਹੋਣਾ, ਤੇ ਸਪੀਕਰ ਸਾਹਿਬ ਨੇ ਚੁਣੇ ਜਾਣ ਤੋਂ ਬਾਅਦ ਜ਼ਿਕਰ ਕੀਤਾ ਕਿ ਜੀ 50 ਸਾਲ ਪਹਿਲਾਂ ਐਮਰਜੈਂਸੀ ਜਿਹੜੀ ਆ ਉਹ ਇਸ ਦੇਸ਼ ਦੇ ਵਿੱਚ ਲੱਗੀ ਸੀ। ਬਹੁਤ ਤਾਨਾਸ਼ਾਹੀ ਜਿਹੜੀ ਹੋਈ, ਦੇਸ਼ ਦੇ ਲੀਡਰਾਂ ਨੂੰ ਅੰਦਰ ਕੀਤਾ ਗਿਆ। ਮੈਂ ਉਦੋਂ ਵੀ ਕਿਉਂਕਿ ਅੰਦਰ ਤਾਂ ਉੱਥੇ ਬੋਲਣ ਦਾ ਮੌਕਾ ਨਹੀਂ ਦਿੱਤਾ ਤੇ ਮੈਂ ਬਾਹਰ ਨਿਕਲ ਕੇ ਮੀਡੀਆ ਨੂੰ ਕਿਹਾ, ਮੈਂ ਕਿਹਾ ਠੀਕ ਆ, 50 ਸਾਲ ਪਹਿਲਾਂ ਲੱਗੀ ਸੀ, ਉਦੋਂ ਵੀ ਗਲਤ ਸੀ ਤੇ ਅਸੀਂ ਉਹਨੂੰ ਅੱਜ ਵੀ ਕਹਿੰਦੇ ਆ ਕਿ ਵੀ ਭਾਈ ਗਲਤ ਹੋਇਆ, ਪਰ ਜਿਹੜੀ 10 ਸਾਲ ਤੋਂ ਐਮਰਜੈਂਸੀ ਲੱਗੀ ਹੋਈ ਆ ਉਹਦਾ ਕੀ? ਜਿਹੜੀ ਅਨਡਿਕਲੇਅਰਡ ਐਮਰਜੈਂਸੀ ਲੱਗੀ ਹੋਈ ਆ ਉਹਦਾ ਕੀ? ਤੁਸੀਂ ਆਏ ਦਿਨੀ ਦੇਸ਼ 'ਚ ਕਦੇ ਹੇਮੰਤ ਸੋਰੇਨ ਨੂੰ, ਕਦੇ ਮਨੀਸ਼ ਸਿਸੋਦੀਆ ਨੂੰ, ਕਦੇ ਮਮਤਾ ਦੇ ਤਿੰਨ ਮੰਤਰੀਆਂ ਨੂੰ ਫੜ ਕੇ ਆਏ ਦਿਨੀ ਕਦੇ ਕਿਸੇ ਨੂੰ ਅੰਦਰ ਕਰ ਦਿੰਦੇ ਹੋ। ਸੋ ਭਰਾ ਮੇਰਿਓ, ਐਦਾਂ ਦੀ ਸਰਕਾਰ, ਤਾਨਾਸ਼ਾਹੀ ਸਰਕਾਰ ਮੈਨੂੰ ਨਹੀਂ ਲੱਗਦਾ ਵੀ ਅੱਜ ਤੱਕ ਪਿਛਲੇ 70 ਸਾਲਾਂ 'ਚ ਕਦੇ ਵੀ ਆਈ ਹੋਣੀ ਹੈ ਜਿੰਨੀ ਪਿਛਲੇ 10 ਸਾਲਾਂ ਤੋਂ ਸਾਡੇ ਭਾਰਤ ਦੇ ਅੰਦਰ ਚੱਲ ਰਹੀ ਹੈ। ਠੀਕ ਆ, ਉਹਨੇ ਡਿਕਲੇਅਰਡ ਐਮਰਜੈਂਸੀ ਲਾਈ ਸੀ, ਹੁਣ ਬਿਨਾਂ ਡਿਕਲੇਅਰ ਕੀਤੇ ਚੱਲ ਰਹੀ ਹੈ, ਪਰ ਸਿਸਟਮ ਤਾਂ ਉਹੀ ਹੈ ਕਿ ਜਿਹੜਾ ਆਵਾਜ਼ ਚੁੱਕਦਾ, ਜਿਹੜਾ ਬੋਲਦਾ, ਉਹਨੂੰ ਫੜ ਕੇ ਅੰਦਰ ਕਰ ਦਿੱਤਾ ਜਾਂਦਾ। ਪਰ ਬੀਜੇਪੀ ਨੂੰ ਇਹ ਆਪਣੇ ਦਿਲ ਦਿਮਾਗ ਚੋਂ ਕੱਢ ਦੇਣਾ ਚਾਹੀਦਾ। ਨਾ ਜੇਲ੍ਹਾਂ ਸਾਨੂੰ ਰੋਕ ਸਕਦੀਆਂ, ਕਿਉਂਕਿ ਜੇਲ੍ਹਾਂ ਕਿਸੇ ਬੰਦੇ ਨੂੰ ਰੋਕ ਸਕਦੀਆਂ। ਅਰਵਿੰਦ ਕੇਜਰੀਵਾਲ ਇੱਕ ਸੋਚ ਹੈ ਤੇ ਉਹਦੀ ਸੋਚ ਤੇ ਪਹਿਰਾ ਦੇਣ ਵਾਲੇ ਅੱਜ ਦੇਸ਼ 'ਚ ਕਰੋੜਾਂ ਲੋਕ ਨੇ। ਤੇ ਦਿੱਲੀ ਦੀ ਇਲੈਕਸ਼ਨ ਦੇ ਵਿੱਚ ਵੀ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਨੇ ਕੰਮ ਕਰਨਾ, ਉਹਨਾਂ ਦੇ ਕੀਤੇ ਹੋਏ ਕੰਮਾਂ ਨੇ ਕੰਮ ਕਰਨਾ। ਮਨੀਸ਼ ਸਿਸੋਦੀਆ ਨੂੰ ਤੁਸੀਂ ਅੰਦਰ ਕਰ ਲਿਆ, ਕੋਈ ਗੱਲ ਨਹੀਂ, ਪਰ ਜਿਹੜੇ ਮਨੀਸ਼ ਸਿਸੋਦੀਆ ਨੇ ਹਜ਼ਾਰਾਂ ਸਕੂਲ ਬਣਾਤੇ ਤੇ ਉਹਨਾਂ ਹਜ਼ਾਰਾਂ ਸਕੂਲਾਂ ਚੋਂ ਲੱਖਾਂ ਬੱਚੇ ਪੜ੍ਹ ਕੇ ਅੱਜ ਆਪਣੀ ਜ਼ਿੰਦਗੀ ਦੇ ਕਿਸੇ ਨਾ ਕਿਸੇ ਮੁਕਾਮ ਤੇ ਪਹੁੰਚ ਗਏ, ਤੁਸੀਂ ਉਸ ਚੀਜ਼ ਨੂੰ ਕਿਵੇਂ ਪਿੱਛੇ ਕਰੋਗੇ? ਕਿਉਂਕਿ ਆਮ ਆਦਮੀ ਪਾਰਟੀ ਨੇ ਕੰਮਾਂ ਦੀ ਰਾਜਨੀਤੀ ਕੀਤੀ ਹੈ, ਇਸੇ ਕਰਕੇ ਲਗਾਤਾਰ ਦਿੱਲੀ 'ਚ ਤਿੰਨ ਵਾਰ ਜਿਹੜੀ ਸਰਕਾਰ ਆ ਉਹ ਆਈ ਹੈ। ਤੇ ਆਉਣ ਵਾਲੇ ਸਮੇਂ 'ਚ ਵੀ ਸਾਡੇ ਲੀਡਰ ਵੀ, ਸਾਡੇ ਵਰਕਰ ਵੀ ਇਮਾਨਦਾਰੀ ਦੀ ਸੋਚ ਤੇ ਚੱਲ ਰਹੇ ਤੇ ਆਉਣ ਵਾਲੇ ਸਮੇਂ 'ਚ ਵੀ ਚੱਲਣਾ। ਤੇ ਨਾ ਅਸੀਂ ਜੇਲ੍ਹਾਂ ਤੋਂ ਡਰੇ ਹਾਂ ਤੇ ਨਾ ਆਉਣ ਵਾਲੇ ਸਮੇਂ 'ਚ ਡਰਨਾ। ਅਰਵਿੰਦ ਕੇਜਰੀਵਾਲ ਜੀ, ਮਨੀਸ਼ ਜੀ, ਸਤਿੰਦਰ ਜੈਨ ਜੀ, ਸਾਰੇ ਸਾਡੇ ਲੀਡਰ ਭਰਾ ਮੇਰੇ ਚੜ੍ਹਦੀ ਕਲਾ 'ਚ ਨੇ ਤੇ ਅਸੀਂ ਵੀ ਸਾਰਿਆਂ ਨੇ ਚੜ੍ਹਦੀ ਕਲਾ 'ਚ ਹੋ ਕੇ ਲੜਾਈ ਲੜਨੀ ਹੈ। ਇਹ ਲੋਕਤੰਤਰ ਨੂੰ ਲੋਕਤੰਤਰ ਨੂੰ ਬਚਾਉਣ ਲਈ, ਪਾਰਟੀ ਦੀ ਮਜ਼ਬੂਤੀ ਲਈ ਆਉਣ ਵਾਲੇ ਸਮੇਂ 'ਚ ਵੀ ਤਕੜੇ ਹੋ ਕੇ ਕੰਮ ਕਰਨਾ ਹੈ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।